ਲਓ ਵੀ ਮਿੱਤਰੋ, ਕਹਿੰਦੇ ਕਰੋ ਨੋਟ, ਟੌਪ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ ਲੈ ਕੇ ਪੁੱਜੇ ਆਪਾਂ। ਗੱਲ ਕਰਾਂਗੇ ਅੱਜ Pakhi Kalan ਡਿਸਟ੍ਰਿਕਟ ਫਰੀਦਕੋਟ ਦੇ ਵਿੱਚੋਂ ਕੌਣ ਲੈ ਗਿਆ ਫਿਰ ਬੈਸਟਾਂ ਵਾਲਾ ਇਕੱਤੀ ਇਕੱਤੀ ਹਜ਼ਾਰ। ਪੂਰੀ ਜਾਣਕਾਰੀ ਦੇਖਣ ਦੇ ਲਈ ਵੀਡੀਓ ਚ ਐਂਡ ਤੱਕ ਬਣੇ ਰਹੋ ਤੇ ਜਿਹੜੇ ਆਪਣੇ ਵੀਡੀਓ ਪਹਿਲੀ ਵਾਰੀ ਦੇਖ ਲਿਆ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰਦਿਆ ਕਰੋ। ਗੱਲ ਕਰਾਂਗੇ ਫਾਈਨਲ ਮੈਚ ਦੀ। ਘਾਂਗਾ ਤੇ ਦਿੜਬੇ ਦੇ ਵਿੱਚ ਸਿਰੇ ਦਾ ਟੌਪ ਦਾ ਫਾਈਨਲ ਮੈਚ ਹੋਇਆ। ਇਹਦੇ ਵਿੱਚ ਦੜਬੇ ਦੇ ਰਹੇ ਸਾਢੇ ਨੌ ਨੰਬਰ ਤੇ ਘਾਂਗੇ ਦੇ ਰਹੇ ਪੰਦਰਾਂ ਨੰਬਰ। ਘਾਂਗਾ ਰਹੀ ਫਾਸਟ, ਸੈਕਿੰਡ ਰਹੀ ਟੀਮ ਦਿੜਬੇ ਦੀ। ਅੱਜ ਦੇ ਟੂਰਨਾਮੈਂਟ ਦਾ ਬੈਸਟ ਰੇਡਰ ਬਣਿਆ ਦੀਪ ਦਬਰਜੀ ਵਾਲਾ, ਕਹਿੰਦੇ ਅੱਠ ਰੇਡਾਂ ਪਾ ਕੇ ਅੱਠ ਹੀ ਨੰਬਰ ਲੈ ਗਿਆ ਮੁੰਡਾ, ਨਾਨ ਸਟਾਪ ਹੀ ਪਾ ਗਿਆ ਕਹਿੰਦੇ। ਤੇ ਗਗਨ ਜੋਗੀ ਵਾਲੀ ਨੇ ਵੀ ਕਹਿੰਦੇ ਸਿਰੇ ਦੀਆਂ ਰੇਡਾਂ ਪਾਈਆਂ। ਤੇ ਬੈਸਟ ਜਾਫੀ ਬਣਿਆ ਜਿਹੜਾ ਗੁਰਵਿੰਦਰ ਘਾਂਗੇ ਵਾਲਾ, ਚਾਰ ਟੱਚ ਤਿੰਨ ਜੱਫੇ ਸੀ ਮੁੰਡੇ ਦੇ। ਪਹਿਲਾ ਇਨਾਮ ਇਕਿਆਸੀ ਹਜ਼ਾਰ ਸੀ, ਦੂਜਾ ਇਨਾਮ ਇਕਾਹਠ ਹਜ਼ਾਰ ਸੀ, ਬੈਸਟਾਂ ਦੇ ਲਈ ਇਕੱਤੀ ਇਕੱਤੀ ਹਜ਼ਾਰ ਸੀ। ਜਾਣਕਾਰੀ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ, thank you.